ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਆਂ ਕਿ Tari Baba vlog channel ਦੇ ਉੱਪਰ ਆਪਣੀ ਜਿਹੜੀ ਵੀਡੀਓ ਆ ਉਹ ਦੋ ਦਿਨ ਤੋਂ ਕਿਉਂ ਨਹੀਂ ਆਈ, ਕਿਉਂਕਿ ਤੁਹਾਨੂੰ ਪਤਾ ਮੈਂ ਬਿਮਾਰ ਚੱਲ ਰਿਹਾ ਸੀ, ਠੀਕ ਹੈ ਨਾ। Tari Baba Samalsar YouTube ਤੇ ਆਉਂਦੀ ਸੀ, Tari Baba vlog ਤੇ ਨਹੀਂ, ਆਪਾਂ ਤੋਂ ਮਤਲਬ ਕਿ ਬਲੌਗ ਨਹੀਂ ਬਣਿਆ ਕਿਉਂਕਿ ਪ੍ਰੋਬਲਮ ਜ਼ਿਆਦਾ ਸੀ। ਰਸਤੇ ਦੇ ਵਿੱਚੋਂ ਹੋ ਕੇ ਐਡਮਿਟ ਹੋਇਆ ਸੀ ਕੱਲ੍ਹ, ਫਿਰ ਅੱਜ ਕੁਛ ਸੈੱਟ ਹੋਇਆ ਸਰੀਰ। ਅੱਜ ਵੀ ਚਲੋ ਬਾਬੇ ਦੀ ਕਿਰਪਾ, ਉੱਥੇ ਬਜ਼ੁਰਗਾਂ ਦੀ ਕਿਰਪਾ ਕਿ ਲੰਗਰ ਲਾ ਕੇ ਆਏ ਆ, ਹਨਾ। ਤੇ ਕਿਸੇ ਨੂੰ ਠੰਡ ਤੋਂ ਬਚਾਇਆ, ਕਿਸੇ ਨੂੰ ਕੋਟੀਆਂ, ਕਿਸੇ ਨੂੰ ਕੁਛ, ਸਾਰਾ ਕੁਛ ਹੀ ਰਸਤੇ 'ਚ ਚੱਲੀ ਜਾਂਦਾ ਰਹਿੰਦਾ। ਤੇ ਸਾਰੇ ਭਰਾ ਮੈਂ ਇੱਕ ਬੇਨਤੀ ਕਰਦਾ, ਹੁਣ ਆਪਣੇ ਕੋਲ ਮੋਟੇ ਕੱਪੜੇ ਰੱਖਿਆ ਕਰੋ, ਜੇ ਸਰਦਾ ਤੁਹਾਡਾ ਪੰਜ ਚਾਰ ਲੋਈਆਂ ਲੈ ਕੇ ਰੱਖਿਆ ਕਰੋ, ਹਨਾ।
ਹੂੰ।
ਅਸੀਂ ਹੁਣ ਲੈ ਕੇ ਰੱਖਦੇ ਹਾਂ, ਜਿੱਥੇ ਕੋਈ ਉਹੋ ਜਿਹਾ ਬੰਦਾ ਟੱਕਰਿਆ ਉਦੋਂ ਹੀ ਫੜਾ ਦਈਦੀ ਹੈ, ਜਿੱਥੇ ਕੋਈ ਟੱਕਰਿਆ ਉਦੋਂ ਹੀ ਫੜਾ ਦਈਦੀ ਹੈ।
ਹਾਂ।
ਬਈ ਸੌਲ ਲੈ ਲਓ, ਜੇ ਕੋਈ ਮਾਤਾ ਟੱਕਰਦੀ ਆ ਸੌਲ ਦੇ ਦਿਓ, ਹੈਂ।
ਹੂੰ, ਬਿਲਕੁਲ ਸਹੀ।
ਬਈ ਇੰਨੇ ਨਾਲ ਕੀ ਹੈ, ਤੁਹਾਡੇ ਹੱਥੋਂ ਸੇਵਾ ਵੀ ਹੋ ਜਾਂਦੀ ਹੈ ਤੇ ਸਹੀ ਜਗ੍ਹਾ ਚੀਜ਼ ਵੀ ਚਲੀ ਜਾਂਦੀ ਹੈ।
ਹੂੰ। ਹੂੰ, ਅਗਲੇ ਦੀ ਲੋੜ ਪੂਰੀ ਹੋ ਜਾਂਦੀ ਬਾਬਾ।
ਕਈ ਥਾਈਂ ਤਾਂ ਆਪਾਂ ਵੰਡਣ ਲੱਗ ਜਾਂਦੇ ਆ, ਮੈਂ ਦੇਖਿਆ ਝੁੱਗੀਆਂ ਵਾਲਿਆਂ ਨੂੰ ਵੰਡਣ ਜਾਂਦੇ ਆ, ਉਹ ਉੱਤੋਂ ਦੀ ਥੱਲੇ ਦੀ ਫੜ ਫੜ ਕੇ ਅੰਦਰ ਸਿੱਟੀ ਜਾਂਦੇ ਆ, ਉੱਤੋਂ ਦੀ ਥੱਲੋਂ ਦੀ, ਫਿਰ ਉਹ ਵੇਚੀ ਜਾਂਦੇ ਆ, ਹਨਾ।
ਹੂੰ। ਹੂੰ। ਹਾਂ। ਹਾਂ।
ਕਿਉਂਕਿ ਨਾ ਤਾਂ ਭਈਆਂ ਨੇ ਸਲਵਾਰ ਸੂਟ ਪਾਉਣਾ ਤੇ ਨਾ ਉਹਨਾਂ ਨੂੰ ਲੋੜ ਆ, ਤੇ ਜਵਾਬ ਉਹ ਦਿੰਦੇ ਨਹੀਂ, ਫੜੀ ਆਉਣਗੇ, ਠੀਕ ਹੈ।
ਹਾਂ। ਬਿਲਕੁਲ ਸਹੀ ਗੱਲ ਹੈ।
ਜੇ ਪੁਰਾਣੇ ਆ ਤੇ ਉਹਨਾਂ ਨੇ ਵੇਖਿਆ ਤਾਂ ਉਹਨਾਂ ਨੇ ਉੱਥੇ ਮੋਗੇ ਪਹੁੰਚਾ ਦੇਣੇ ਆ ਵੇਚਣ ਨੂੰ, ਨਹੀਂ ਤਾਂ ਉਹਨਾਂ ਨੇ ਬਈ ਉਹ ਸਾੜੀ ਕਹਿ ਕੇ ਗੱਡੀਆਂ ਵਾਲਿਆਂ ਨੂੰ ਵੇਚ ਦਿੰਦੇ, ਹੱਥ ਪੂੰਝਣ ਨੂੰ ਕੱਟ ਕੇ, ਆਹ ਕੁਛ ਕਰਦੇ ਆ ਯਾਰ।
ਹੂੰ। ਹੂੰ। ਹਾਂ। ਹਾਂ।
ਕਿਉਂ ਨਾ ਆਪਣਿਆਂ ਕੋਲੇ ਚੀਜ਼ ਪਹੁੰਚਾਈ ਜਾਵੇ,
ਬਿਲਕੁਲ ਸਹੀ ਗੱਲ ਹੈ।
ਤੁਹਾਨੂੰ ਵੀ ਸਕੂਨ ਮਿਲੇ ਪਾ ਕੇ ਤੁਹਾਡੇ ਸਾਹਮਣੇ ਗੇੜਾ ਕੱਢੇ, ਹਨਾ, ਵੀ ਆਹ ਮੇਰੀ ਦਿੱਤੀ ਚੀਜ਼ ਪਾਈ ਹੈ ਇਹਨੇ, ਹੈਂ।
ਹਾਂ। ਬਿਲਕੁਲ ਸਹੀ ਗੱਲ।
ਵੀ ਇਸ ਕਰਕੇ ਮੈਂ ਹੋਰ ਉਹਨਾਂ ਦਾ ਦੋਖੀ ਨਹੀਂ, ਮੈਂ ਕਹਿੰਦਾ ਪਰ ਪਹਿਲਾਂ ਆਪਦਿਆਂ ਨੂੰ ਰਜਾਓ।
ਹਾਂ।
ਬੰਦਾ ਗਾਂਹ ਤਾਂ ਚੀਜ਼ ਫੇਰ ਵੰਡਦਾ ਜੇ ਆਪਦੇ ਘਰੇ ਵਾਧੂ ਹੋਵੇ।
ਲੋੜਵੰਦ ਕੋਲੇ ਚੀਜ਼ ਜਾਵੇ, ਜ਼ਰੂਰਤਮੰਦ ਹੋਵੇ ਉਹਦਾ ਬੰਦਾ, ਉਹ ਵਰਤੇ ਚੀਜ਼ ਨੂੰ, ਹਨਾ ਜੀ।
ਹਾਂ, ਹੁਣ ਜਿਹਨੇ ਖਾ ਕੇ ਸਾਡੇ ਸਿਰ 'ਚ ਗਲੀਆਂ ਕਰਨੀਆਂ, ਉਹਨੂੰ ਖਵਾਉਣ ਦਾ ਤਾਂ ਕੋਈ ਫਾਇਦਾ ਨਹੀਂ ਬਾਈ, ਹਨਾ।
ਹੂੰ। ਹਾਂ, ਉਹ ਤਾਂ ਕੀ ਫਾਇਦਾ। ਹੂੰ।
ਉਹੀ ਤਾਂ ਹੈਗਾ, ਕਹਿੰਦਾ ਨਾ ਅਮਲੀ ਸੀਗੇ ਇੱਕ ਪਿੰਡ ਦੇ ਵਿੱਚ।
ਅੱਛਾ।
ਤੇ ਅਮਲੀ ਇਕੱਠੇ ਹੋ ਗਏ ਵਿਚਾਰੇ।
ਹੂੰ।
ਤਿੰਨ ਚਾਰ ਅਮਲੀ ਸੀ ਤੇ ਸਕੀਮਾਂ ਬਣਾਈ ਜਾਣ, ਹਲੋ ਓਏ ਐਤਕੀ ਵੋਟਾਂ 'ਚ ਖੜਗੇ ਹੋਏ।
ਹਾਂ।
ਇੱਕ ਕਰੇ ਆਪਾਂ ਨੂੰ ਵੋਟ ਕਿਹਨੇ ਪਾਉਣੀ ਹੈ, ਜਾ ਯਾਰ ਐਵੇਂ ਮਾਰੀ ਜਾਂਦਾ ਤੂੰ।
ਹਾਂ।
ਉਹ ਕਹਿੰਦਾ ਪਤਾ ਨਹੀਂ ਹੁੰਦਾ, ਜੇ ਸਰਪੰਚ ਬਣ ਗਏ ਸਾਲਿਆ ਪਿੰਡ ਦੇ ਨਕਸ਼ੇ ਬਦਲ ਦਿਆਂਗੇ।
ਹਾਂ। ਹਾਂ।
ਹਾਂ, ਡੋਡੇ ਦੇਖੀ ਆਪਣੇ ਕੋਲੇ, ਦਾਰੂ ਦੇਖੀ ਆਪਣੇ ਕੋਲੇ ਢੇਰ।
ਹਾਂ।
ਉਹ ਤੀਜਾ ਕਹਿੰਦਾ ਖੜ ਜੋ, ਖੜ ਜੋ, ਫੇਰ ਕੀ ਹੈ?
ਹਾਂ। ਹਾਂ।
ਕਹਿੰਦਾ ਪੈਸਿਆਂ ਦਾ ਪ੍ਰਬੰਧ ਕਰਨਾ ਪਊ।
ਹੂੰ।
ਕਹਿੰਦਾ ਪੈਸਿਆਂ ਦੀ ਖਾਤਰ ਚੋਰੀ ਕਰ ਲਾਂਗੇ।
ਅੱਛਾ।
ਕਹਿੰਦਾ ਚੋਰੀ ਕਿਹਦੇ ਕਰਾਂਗੇ? ਕਹਿੰਦਾ ਬਾਣੀਆਂ ਦੇ।
ਹੂੰ।
ਕਹਿੰਦਾ ਚੱਲ ਠੀਕ ਹੈ ਫਿਰ।
ਹੂੰ।
ਅਮਲੀ ਭਾਈ ਚੋਰੀ ਕਰਨ ਉੱਠ ਗਿਆ।
ਅੱਛਾ।
ਅਮਲੀ ਟੱਪ ਗਿਆ ਕੰਧ ਬਾਣੀਆਂ ਦੀ, ਗਾਂਹ ਬਾਣੀਆਂ ਵੀ ਪੂਰਾ ਰਿਗਲ, ਪੂਰਾ ਪੱਦੀ।
ਅੱਛਾ। ਹਾਂ।
ਜਿਹਦੇ ਕੋਲੇ ਗਿਆ ਪੂਰਾ ਨੀਂਦਰ ਚ, ਜਿਵੇਂ ਆਪਾਂ ਨਹੀਂ ਸੌਂਦੇ ਹੁੰਦੇ, ਆਪਾਂ ਨੀਂਦ ਚ ਫਿਰਦੇ ਹੁੰਦੇ ਆਏ, ਪੂਰਾ ਨੀਂਦਰੇ ਚ।
ਅੱਛਾ।
ਉਹਨੇ ਜਾ ਕੇ ਐਵੇਂ ਆਏ ਜਿਵੇਂ ਆਹ ਚਾਕੂ ਐਵੇਂ ਪਿਸਤੌਲ ਬਣਾ ਕੇ ਕੰਨ ਨਾਲ ਕੱਢ ਦੇ ਜਿਹੜਾ ਕੁਛ ਹੈਗਾ, ਨਹੀਂ ਗੋਲੀ ਮਾਰੂ, ਸੋਨਾ ਦੱਸ ਦੇ ਕਿੱਥੇ ਆ।
ਹੂੰ। ਹੂੰ।
ਉਹ ਕਹਿੰਦਾ ਬਾਣੀ ਕਹਿੰਦਾ ਸਾਰਾ ਘਰ ਭਾਈ ਖਾਲੀ ਪਿਆ, ਜਿੱਥੇ ਮਰਜ਼ੀ ਸੌਂ ਜਾ।
ਹਾਂ।
ਮੈਨੂੰ ਪੁੱਛਣ ਵਾਲੀ ਕਿਹੜੀ ਗੱਲ ਹੈ ਇਹਦੇ ਚ, ਹੈ ਗੋਲੀ ਮਾਰਨ ਵਾਲੀ ਕਿਹੜੀ ਗੱਲ ਹੈ?
ਹਾਂ। ਹਾਂ।
ਸੌਣਾ ਕਿੱਥੇ ਆ, ਸੌਂ ਜਾ।
ਹਾਂ।
ਉਹ ਦੂਜਾ ਸੋਨਾ ਪੁੱਛੇ, ਉਹ ਦੂਜਾ ਸੋਨਾ ਸਮਝੀ ਜਾਵੇ।
ਉਹ। ਹੂੰ।
ਅੱਛਾ ਆਹ ਗੱਲ ਹੈ।
ਹੂੰ।
ਉਹ ਜਾ ਯਾਰ ਮੈਂ ਤਾਂ ਹੋਰ ਕੰਮ ਆਇਆ ਸੀ, ਚੱਲ ਯਾਰ ਬਾਹਲਾ ਕਹਿੰਦਾ ਸੌਂ ਜਾਂਦੇ ਆ।
ਅੱਛਾ।
ਉੱਥੇ ਸੌਂ ਗਿਆ।
ਹਾਂ।
ਉਹ ਦੂਜੇ ਕੰਧੋਂ ਪਾਰ ਖੜੇ ਆ, ਉਡੀਕੀ ਜਾਂਦੇ ਆ ਵੀ ਹੁਣ ਵੀ ਆਇਆ ਅਮਲੀ, ਹੁਣ ਵੀ ਆਇਆ।
ਹੂੰ।
ਉਹ ਜਦੋਂ ਮਗਰ ਜਾਂਦੇ ਅਮਲੀ ਠਾਇਆ ਉਹਨੇ, ਉੱਠ ਉੱਠ ਉੱਠ।
ਹੂੰ।
ਉਹ ਸੁੱਤਾ ਪਿਆ, ਆਪਾਂ ਤਾਂ ਇਹਨਾਂ ਦੇ ਘਰੇ ਸੋਨਾ ਚੱਕਣਾ ਸੀ।
ਹੂੰ। ਹੂੰ।
ਉਹ ਬਾਹਲਾ ਕਹਿਣ ਲੱਗ ਗਿਆ, ਕਹਿੰਦਾ ਸੌਂ ਜਾ, ਘਰ ਖਾਲੀ ਪਿਆ।
ਹਾਂ।
ਕਹਿੰਦਾ ਮੈਂ ਤਾਂ ਤਾਂ ਪੈ ਗਿਆ।
ਹਾਂ।
ਮੈਂ ਕਿਹਾ ਘੰਟਾ ਘੜੀ ਆਰਾਮ ਕਰ ਲੈਂਦੇ, ਚੱਲ ਬੰਦੇ ਦਾ ਮਾਣ ਰੱਖ ਲਓ, ਜਾਂਦੇ ਹੋਏ ਚੋਰੀ ਕਰ ਲਾਂਗੇ।
ਹਾਂ। ਹਾਂ।
ਆਰਾਮ ਨਾਲ ਪਿਆ ਉਹਦੇ ਘਰੇ।
ਅੱਛਾ।
ਉਹ ਕਹਿੰਦਾ ਕੁਦਰਤ ਮਹਾਰਾਜ ਦੀ, ਅਮਲੀ ਜਿੱਤ ਗਏ।
ਹਾਂ।
ਅਮਲੀ ਜਿੱਤ ਗਏ ਭਾਈ, ਬਣ ਗਏ।
ਸਰਪੰਚ ਬਣ ਗਏ। ਹੂੰ।
ਅਮਲੀ ਸਰਪੰਚ ਬਣ ਗਏ ਤੇ ਦੂਜੇ ਮੈਂਬਰ ਬਣ ਗਏ।
ਹੂੰ।
ਤੇ ਇੱਕ ਦਿਨ ਦੋ ਮੌਤਾਂ ਹੋ ਗਈਆਂ ਪਿੰਡ 'ਚ।
ਅੱਛਾ।
ਤੇ ਅਮਲੀ ਖੜੇ ਆਏ ਇਕੱਠੇ ਹੋਏ।
ਹੂੰ।
ਉਧਰੋਂ ਹੁਣ ਪੌ ਸੀੜੀ ਇੱਧਰਲੇ ਲੈ ਗਏ ਹਨਾ, ਮੁਰਦਾ ਲੈ ਗਏ ਪਹਿਲਾਂ, ਦੂਜੇ ਡੀਕੀ ਜਾਣ।
ਹਾਂ। ਹੂੰ। ਹੂੰ।
ਮੈਂਬਰ ਅਮਲੀ ਬੋਲਦਾ ਉੱਥੇ ਦੂਜੇ ਸੰਸਕਾਰ ਤੇ, ਲੈ ਗੱਲ ਸੁਣ ਲਾ ਸਰਪੰਚਾ, ਹੁਣ ਆਪਾਂ ਬਣ ਤਾਂ ਗਏ ਆ, ਤੂੰ ਕਹਿੰਦਾ ਹੁੰਦਾ ਸੀ ਪਿੰਡ ਦਾ ਨਕਸ਼ਾ ਬਦਲ ਦਿਆਂਗੇ, ਹੁਣ ਸੀੜੀ ਇੱਕ ਹੋਰ ਬਣਾ ਦੇ, ਆਪਣੀ ਸਰਕਾਰ ਆ ਹੁਣ, ਤੇ ਤੂੰ ਸਰਪੰਚ ਆ, ਅਸੀਂ ਮੈਂਬਰ ਆ।
ਹੂੰ। ਹਾਂ। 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 ਹਾਂ।
ਉਹ ਕਹਿੰਦਾ ਭਾਈ ਬਣਾ ਤਾਂ ਦੇਊਂਗਾ, ਆਹੀ ਚੱਲੀ ਜਾਵੇ ਜਿਹੜੀ ਇੱਕ ਵਧੀਆ ਤਰੀਕੇ ਨਾਲ, ਤਿੰਨ ਤਿੰਨ ਦਿਨ ਤਾਂ ਇਹ ਨਹੀਂ ਜਾਂਦੀ, ਮੈਂ ਦੇਖਦਾ ਪਈ ਦੋ ਪਈਆਂ ਜਰ ਨਾ ਨਾ ਪਈ ਜਾਵੇ।
ਹੂੰ। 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 ਹਾਂ। ਜੇ ਕੰਮ ਵੱਧ ਗਿਆ ਉਦੋਂ ਦਾ।
ਹਾਂ, ਜੇ ਕੰਮ ਵਧੂਗਾ ਤਾਂ ਫਿਰ ਆਪਾਂ ਇੱਕ ਹੋਰ ਬਣਾ ਦਾਂਗੇ।
ਹੂੰ।
ਐਵੇਂ ਪੈਸੇ ਲਾਉਣ ਦਾ ਤਾਂ ਭਾਈ ਦੇਖੋ ਕੋਈ ਫਾਇਦਾ ਨਹੀਂ। ਆਹ ਡੇਲੀ ਜਾਣ ਲੱਗ ਜੇ, ਮੈਂ ਤੁਹਾਡੇ ਪਿੰਡ ਵਾਲਿਆਂ ਨਾਲ ਵਾਅਦਾ ਕਰਦਾ ਇੱਕ ਹੋਰ ਬਣਾ ਦੂੰ।
ਹੂੰ। ਹੂੰ।
ਉਹਨਾਂ ਨੇ ਢਾਹ ਲਿਆ, ਕਹਿੰਦੇ ਸਾਲਿਆ ਪਿੰਡ ਨੂੰ ਚੰਗਾ ਵਾਟਰ ਬਾਕਸ ਲਾ ਕੇ ਦਿੰਦਾ ਹੈ, ਮੌਤਾਂ ਹੀ ਭਾਲਦਾ ਤੂੰ।
ਅੱਛਾ। ਹੂੰ, ਮੁਫਤ ਹੀ ਭਾਲਦਾ। ਹੂੰ।
ਕਹਿੰਦਾ ਜੇ ਇਹ ਸੋਹਣੀ ਚੱਲੀ ਗਈ ਇੱਕ ਹੋਰ ਬਣਾ ਦਿਆਂਗੇ, ਇਹਦਾ ਡੇਲੀ ਗੇੜਾ ਆ ਜਾਇਆ ਕਰੇਗੀ, ਫਿਰ ਇੱਕ ਹੋਰ ਬਣਾ ਦਿਆਂਗੇ।
ਹਾਂ। ਹਾਂ। ਹੂੰ।
ਉਹ ਤੁਹਾਡੇ ਪਿੰਡ ਵਾਲੇ ਵਾਲੇ ਕੰਮ ਹੀ ਕਰਨ ਲੱਗਿਆ ਸੀ,
ਅੱਛਾ, ਮੈਂ ਤਾਂ ਮੰਗ ਵੀ ਨਹੀਂ ਮੈਂ ਨਹੀਂ।
ਆਪਣੀ ਬਣਾ ਲਾ ਮਿੱਤਰਾ।
ਅੱਛਾ।
ਸਿਵਿਆਂ ਤੇ ਕੋਈ ਜੀ ਆਇਆਂ ਨੂੰ ਸੱਚੀ ਨਹੀਂ ਲਿਖਦਾ, ਸੱਚੀ ਲਿਖਿਆ ਦੇਖਿਆ ਮੈਂ welcome ਲਿਖਿਆ ਸੀ ਨਾ, Welcome.
ਹੂੰ। ਹੂੰ। ਹੂੰ।
ਪਤਾ ਨਹੀਂ ਕਿਹਨੇ ਲਿਖਾਇਆ ਯਾਰ। ਯਾਰ ਸ਼ਰਾਰਤ ਵੀ ਕਰਦੇ ਆ ਉੱਥੇ ਹਨਾ, ਸ਼ਰਾਰਤ ਵੀ ਕਰਦੇ ਆ ਵੀ ਕਮਲੇ ਰਾਊ ਕੇ ਕਹਿ ਕਹਿ ਕਰਕੇ ਨਾ।
ਸ਼ਰਾਰਤੀ ਕਰਦੇ ਲੋਕ। ਮੰਡੀਰ ਸ਼ਰਾਰਤ ਕਰਦੇ ਆ। ਹੂੰ।
ਤੇ ਉਹ ਬਾਈ ਆਪਣਾ ਜਿਹੜਾ ਕੈਂਸਰ ਦਾ ਕਰਦਾ ਆਪਣਾ ਕੁਲਵੰਤ ਧਾਲੀਵਾਲ, ਉਹ ਵੀ ਕਹਿ ਦਿੰਦਾ ਹੁੰਦਾ ਨਾ, ਧਾਲੀਵਾਲ ਤਾਂ ਚੱਲ ਆਪਾਂ ਸਾਰੇ ਹੀ ਆ ਉਹ ਪਿੰਡਾਂ ਦੇ, ਉਹ ਵੀ ਕਹਿ ਦਿੰਦਾ ਹੁੰਦਾ, ਕਹਿੰਦਾ ਆਪਾਂ ਤਾਂ ਕਮਲੇ ਰਾਊਕਿਆਂ ਦੇ ਆ ਬਈ ਹਨਾ।
ਹਾਂ, ਧਾਲੀ ਵਾਲਾ। ਹੂੰ। ਹਾਂ। ਹਾਂ, ਸਹੀ ਗੱਲ।
ਤੇ ਉਹ ਬਈ ਜਿੱਤਵਾਲ ਇੱਧਰ ਨੂੰ ਲਿਖਿਆ ਪਿਆ ਤੇ ਰਾਊ ਕੇ ਇੱਧਰ ਨੂੰ, ਨਿਆਲੇ ਵਾਲਾ ਪੁੱਠਾ ਕਰਕੇ ਲਾਤਾ ਪੱਟ ਕੇ ਕਿਸੇ ਨੇ ਰਾਤ ਨੂੰ।
ਹੂੰ। ਹਾਂ। ਹਾਂ।
ਮੈਂ ਆਇਆ, ਮੈਂ ਕਿਹਾ ਯਾਰ ਜਿੱਤਵਾਲ ਇੱਧਰ, ਜਿੱਤਵਾਲ ਆਏ ਨੂੰ ਇਹ ਕੀ ਹਿਸਾਬ ਕਰੀ ਬੈਠੇ ਆ ਇਹ।
ਹਾਂ।
ਉਹ ਮੁੜ ਕੇ ਮੈਨੂੰ ਪਤਾ ਲੱਗਾ, ਮੈਂ ਕਿਹਾ ਰਾਊ ਕੇ ਪਿੰਡ ਬਣਾਇਆ ਸਹੀ ਕਿਸੇ ਨੇ, ਵੀ ਪਹਿਲਾਂ ਬੋਰਡ ਹੀ ਪੁੱਠਾ ਕਰੋ ਹਨਾ।
ਠੀਕ ਹੈ।
ਯਾਰ ਪਤਾ ਨਹੀਂ ਕੀ ਗੱਲ ਆ, ਆਟੋਮੈਟਿਕ ਗੱਲਾਂ ਜੁੜ ਜਾਂਦੀਆਂ ਉੱਥੋਂ ਦੀਆਂ ਹਨਾ।
ਹਾਂ। ਹਾਂ।
ਜਿਵੇਂ ਉਹ ਕਹਿੰਦਾ ਜਵਾਕ ਨੂੰ ਮਾਸਟਰ ਨੇ ਖੜਾ ਕਰ ਲਿਆ, ਸਵਾਲ ਪੁੱਛਣ ਲੱਗਿਆ, ਜਵਾਕ ਤੇਜ਼ ਬਾਹਲਾ ਹੀ, ਸਾਤਰ ਦਿਮਾਗ ਸੀਗਾ।
ਹਾਂ। ਹਾਂ। ਰੋਕਿਆ ਨਾ ਹੋਣਾ।
ਤੇ ਉਹ ਕਹਿੰਦੇ ਵੀ ਜਵਾਬ ਤੂੰ ਮਾਸਟਰ ਦੇ ਉਹਦਾ ਪਿਓ ਵੀ ਕਰਿਆ ਕਰੇ, ਮਾਸਟਰ ਜਦੋਂ ਸਵਾਲ ਪੁੱਛੂਗਾ ਮਾਸਟਰ ਦੇ ਮੂੰਹ 'ਚ ਹੀ ਹੋਵੇ ਜਵਾਬ, ਤੇ ਤੂੰ ਪੜਕ ਦੇਣੇ, ਜਦੋਂ ਸਵਾਲ ਕਰੇ ਉਹਦੇ ਮੂੰਹ 'ਚ ਹੀ ਹੋਵੇ ਤੂੰ ਜਵਾਬ ਦੇ ਦੇਣਾ।
ਹਾਂ। ਹਾਂ।
ਉਹ ਕਹਿੰਦਾ ਠੀਕ ਹੈ।
ਹਾਂ।
ਮਾਸਟਰ ਨੇ ਆਖਿਆ ਵੀ ਚੱਲ ਇਹਨੂੰ ਪੁੱਛਦੇ ਹਾਂ ਆਪਾਂ ਵੀ ਕੁਛ ਇੰਡੀਆ ਦੇ ਮੇਨ ਮੇਨ ਚੀਜ਼ਾਂ ਬਾਰੇ, ਭਾਈ ਕਿੱਥੇ ਆ।
ਹਾਂ।
ਮਾਸਟਰ ਪੁੱਛਣ ਲੱਗਦਾ, ਕਹਿੰਦਾ ਵੀ ਉੱਠ ਖੜਾ ਹੋਏ, ਕਹਿੰਦਾ ਐਂ ਦੱਸ ਤੂੰ ਇੰਡੀਆ ਗੇਟ।
ਹੂੰ।
ਉਹ ਕਹਿੰਦਾ ਜੀ ਚਾਵਲ।
ਹਾਂ।
ਉਹ ਕਹਿੰਦਾ ਚਾਰ ਮਨਾਰ, ਕਹਿੰਦਾ ਸਿਗਰਟ।
ਹਾਂ।
ਉਹ ਕਹਿੰਦਾ ਸਹੁਰੇ ਦਿਆ ਕਿੱਧਰ ਨੂੰ ਚੱਲੀ ਜਾਂਦਾ, ਉਹਨੇ ਤਾਂ ਚਾਰ ਮਨਾਰ ਪੁੱਛਣਾ ਸੀ ਵੀ ਕਿੱਥੇ ਆ।
ਹਾਂ।
ਹੁਣ ਇੱਥੇ ਭਾਈ ਮਸ਼ਹੂਰੀ ਦਿੰਦੇ ਆ ਵੀ ਚਾਰ ਮਨਾਰ ਸਿਗਰਟ ਆਉਂਦੀ ਆ, ਹੁਣ ਨਾ ਹੀ ਇਹੋ ਜਿਹਾ ਰੱਖਿਆ ਇੰਡੀਆ ਗੇਟ, ਚਾਵਲ ਹੈ ਹਨਾ।
ਹਾਂ। ਉਹ ਹਾਂ। ਹੂੰ। ਹੂੰ, ਬਾਸਮਤੀ। ਹੂੰ।
ਉਹ ਕਹਿੰਦਾ ਤਾਜ ਮਹਿਲ, ਕਹਿੰਦਾ ਚਾਹ ਪੱਤੀ।
ਹਾਂ।
ਉਹ ਕਹਿੰਦਾ ਗੱਲ ਸੁਣ ਲਾ, ਕੱਲ੍ਹ ਨੂੰ ਨਾ ਆਪਦੇ ਪਿਓ ਵਾਲੇ ਸਿਗਨੇਚਰ ਲਿਆਈ, ਨਹੀਂ ਤੇਰਾ ਡੰਡਾ ਫਿਰਦਾ ਵੇਖੀ।
ਹਾਂ। ਹੂੰ। ਹਾਂ।
ਉਹ ਦੂਜੇ ਦਿਨ ਬੋਤਲ ਚੱਕੀ ਫਿਰੇ,
ਹਾਂ।
ਮਾਸਟਰਾਂ ਕੋਲੇ ਆ ਗਿਆ, ਲਿਆ ਕੇ ਮੂਹਰੇ ਰੱਖਤੀ।
ਹੂੰ। ਅੱਛਾ।
ਮਾਸਟਰ ਕਹਿੰਦਾ ਇਹ ਕੀ ਆ ਇਹ?
ਹੂੰ।
ਕਹਿੰਦਾ ਤੁਸੀਂ ਆਪ ਹੀ ਤਾਂ ਕਿਹਾ ਸੀ ਭਾਪੇ ਵਾਲੀ ਸਿਗਨੇਚਰ।
ਹਾਂ।
ਕਹਿੰਦਾ ਲਿਆਇਆ, ਉਹਨੇ ਸਾਈਨ ਕਰਾਉਣ ਨੂੰ ਕਿਹਾ ਸੀ।
ਅੱਛਾ।
ਮਾਸਟਰ ਭਾਵੁਕ ਹੋ ਗਿਆ, ਮਾਸਟਰ ਵੀ ਪਿਆਕੜ ਸੀਗਾ, ਦੇਖ ਕੇ ਗਲ ਨਾਲ ਲਾ ਲਿਆ। ਪੁੱਤ ਕਹਿੰਦਾ ਬੰਦਾ ਕੰਮ ਦਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਤੂੰ ਤਾਂ ਬਾਹਲਾ ਚੰਗਾ ਸੀਗਾ, ਆ ਜਾ। ਕਹਿੰਦਾ ਕਹਿੰਦਾ ਸਿਗਨੇਚਰ ਵੀ ਮਤਲਬ ਉਹਨੇ ਕਿਹਾ ਕਿ ਨਹੀਂ ਸਿਗਨੇਚਰ ਭਾਪੇ ਵਾਲੀ ਮੰਗਦਾ, ਉਹ ਕਹਿੰਦਾ ਭਾਪੇ ਵਾਲੀ ਚੱਕ ਕੇ ਲੈ ਜਾਂਦੇ ਆ ਹਨਾ।
ਸ- ਸ਼ਰਾਬ ਨੂੰ ਹਾਂ। ਹਾਂ।
ਕਿਉਂਕਿ ਉਦੋਂ ਸ਼ਰਾਰਤੀ ਜੀਵਨ ਹੁੰਦੇ ਸੀ। ਜਦੋਂ ਆਪਣੇ ਸਕੂਲ 'ਚ ਪੜ੍ਹਦੇ ਹੁੰਦੇ ਸੀ ਅਸੀਂ, ਮਤਲਬ ਮੇਰੇ ਕੋਲੇ ਸਾਰੇ ਜਵਾਕ ਇਕੱਠੇ ਹੋ ਕੇ ਬਹਿ ਜਾਂਦੇ ਸੀ, ਮੈਂ ਬਾਤਾਂ ਸੁਣਾਉਣੀਆਂ।
ਹੂੰ। ਹੂੰ। ਅੱਛਾ।
ਹੁਣ ਜਿਹੜਾ ਮੇਰੇ ਨਾਲ ਰਹਿੰਦਾ ਸੀ ਡੀਸੀ ਦਾ ਨਹੀਂ ਮੈਂ ਲੱਗਣ ਦਿੱਤਾ ਉਹ, ਠੀਕ ਹੈ, ਪਰ ਰੱਖਦਾ ਮੈਂ ਖੁਸ਼ ਸੀ ਪੂਰਾ, ਗੱਲਾਂ ਬਾਤਾਂ ਮਾਰਨੀਆਂ ਸੀ ਪੂਰੀਆਂ ਐਨ ਹਾਸੇ ਖੇਡੇ ਵਾਲੀਆਂ ਹਨਾ।
ਠੀਕ ਆ। ਹੂੰ। ਹੂੰ।
ਐਂ ਬਹਿ ਸਪੈਦਿਆਂ 'ਚ ਬੋਰੀਆਂ ਵਿਛਾ ਕੇ ਬਹਿ ਜਾਂਦੇ ਸੀ, ਉਦੋਂ ਕਿਹੜਾ ਟੇਬਲ ਹੁੰਦੇ ਸੀ, ਬੈਠਿਆਂ ਨੇ ਜਿਉਂ ਲੱਗਣਾ ਘੁਸਰ ਘੁਸਰ ਬਾਤਾਂ ਪਾਉਣ ਇੱਕ ਦੂਜੇ ਦੇ ਉੱਤੋਂ ਦੀ ਨਹਿਲੇ ਤੇ ਦਹਿਲਾ।
ਹਾਂ। ਹਾਂ।
ਸਾਰੀ ਦਿਹਾੜੀ ਅੱਧੀ ਛੁੱਟੀ ਮਿਲ ਗਈ, ਛੁੱਟੀ ਉੱਥੇ ਹੀ ਬੈਠੇ ਰਹਿਣਾ, ਅੱਧੀ ਛੁੱਟੀ ਵੀ ਕਿਉਂ ਆਉਂਦਾ ਹੁੰਦਾ ਨਹੀਂ, ਮਾਸਟਰ ਕਲਾਸ 'ਚ ਵੜਨ ਨਹੀਂ ਦਿੰਦੇ ਸੀ, ਬਾਤਾਂ ਪਾਉਣ ਜੋਗੇ ਹੀ ਹੁੰਦੇ ਸੀ।
ਸਹੀ ਗੱਲ ਆ।
ਤੇ ਜਾਂ ਕੰਮ ਕਰਨ ਨੂੰ ਮੂਹਰੇ ਹੁੰਦੇ ਸੀ ਸਕੂਲ ਦਾ, ਜੇ ਉਹਨਾਂ ਨੇ ਕਹਿਣਾ ਵੀ ਜਾ ਸਪੈਦਿਆਂ ਨੂੰ ਪਾਣੀ ਪੂਣੀ ਲਾ ਦੇ ਓਏ, ਪੱਤੇ ਪੁੱਤੇ, ਅਸੀਂ ਕਹਿਣਾ ਅਸੀਂ ਗੱਲ ਬਣਾ ਦਿਆਂਗੇ, ਪੱਤਾ ਵੀ ਨਹੀਂ ਰਹਿਣ ਦਿੰਦੇ ਖਾਲੀ 'ਚ ਪੱਤਾ।
ਹਾਂ, ਲਿਖਣ ਨੂੰ। ਅੱਛਾ। ਹਾਂ।
ਸਾਨੂੰ ਐਂ ਵੀ ਇੱਧਰੋਂ ਕੁੱਟ ਤੋਂ ਬਚੋ।
ਹਾਂ, ਸਫਾਈ ਕਰਾ ਲਓ।
ਹਾਂ, ਅਸੀਂ ਦੂਜਿਆਂ ਨੂੰ ਐਂ ਕਰਕੇ ਜਾਣਾ, ਬੈਠੇ ਰਹੋ, ਆ ਚੱਲੇ ਹਾਂ ਸਫਾਈ ਕਰਨ।
ਹਾਂ। ਹੂੰ।
ਤੇ ਐਂ ਪਤਾ ਨਹੀਂ ਹੁੰਦਾ ਸੀ ਵੀ ਗਲਤ ਤਾਂ ਅਸੀਂ ਕਰੀ ਜਾਂਦੇ ਹਾਂ, ਵੀ ਕੱਲ੍ਹ ਨੂੰ ਸਫਾਈ ਜੋਗੀ ਰਹਿ ਜਾਂਗੇ।
ਹਾਂ। ਹੂੰ।
ਉੱਥੇ ਲਿਖਿਆ ਵੀ ਹੁੰਦਾ ਸੀਗਾ,
ਹੂੰ।
ਸਿੱਖਣ ਲਈ ਆਓ, ਸੇਵਾ ਲਈ ਜਾਓ।
ਹੂੰ।
ਵੀ ਇੱਥੇ ਸੇਵਾ ਦੀ ਜ਼ਰੂਰਤ ਨਹੀਂ ਹੈ, ਇੱਥੇ ਸਿੱਖਣ ਆਓ ਹਨਾ, ਫੇਰ ਸੇਵਾ ਕਰੋ।
ਹੂੰ। ਮੁੜ ਕੇ ਸੇਵਾ ਕਰੋ। ਹੂੰ।
ਪਰ ਉਹ ਪਹਿਲਾਂ ਹੀ ਆਪਾਂ ਤਾਂ ਸੇਵਾ ਵਾਲੇ ਪਾਸੇ ਹੋ ਗਏ ਸੀ ਵੀ ਸਿੱਖਣਾ ਨਹੀਂ, ਸੇਵਾ ਕਰਾਂਗੇ।
ਹੂੰ। ਹੂੰ। ਹਾਂ, ਸਿੱਖਣਾ ਬਾਅਦ ਚ ਹਨਾ।
ਹਾਂ, ਤੂੰ ਯਾਰ ਮੇਰੀ ਗੱਲ ਸੁਣਿਆ, ਕਹਿੰਦਾ ਹੁੰਦਾ ਹਨਾ ਯਾਰ, ਪਤਾ ਨਹੀਂ ਕੀ ਸਿਸਟਮ ਹੈ ਯਾਰ, ਇਹ ਦਸਤੂਰ ਹੈ।
ਹੂੰ। ਹੂੰ। ਹੂੰ।
ਹੁਣ ਉਮਰਾਂ ਕਿਉਂ ਘੱਟ ਗਈਆਂ?
ਹਾਂ।
ਉਮਰਾਂ ਮਤਲਬ ਬੰਦੇ ਉਹੀ ਹੈ, ਖੁਰਾਕਾਂ ਵੀ ਮਤਲਬ ਹੁਣ ਰੇਹ ਸਪਰੇਅ ਦਾ ਹੁਣ ਵੱਧ ਗਿਆ, ਰੇਹ ਸਪਰੇਅ ਹੁਣ ਤੋਂ ਥੋੜ੍ਹੀ ਵਧਿਆ, ਕਦੋਂ ਤੋਂ ਪੈਂਦਾ ਆਉਂਦਾ, ਆਪਾਂ ਵੇਖਦੇ ਹਾਂ ਜਦੋਂ ਤੋਂ ਪਹਿਲਾਂ ਜਾਂ ਰੂੜੀ ਰਾੜੀ ਦਾ ਵੱਧ ਪਾਉਂਦੇ ਸੀ, ਹੁਣ ਰੂੜੀ ਦਾ ਤਾਂ ਭੁੱਲ ਹੀ ਗਏ ਲੋਕ।
ਹੂੰ। ਹਾਂ। ਰੂੜੀ ਭੁੱਲ ਗਈ ਹਾਂ।
ਪਹਿਲੀ ਗੱਲ ਹੈ, ਜੇ ਰੂੜੀ ਜਾ ਵੀ ਵੜਦੀ ਆ ਖੇਤ 'ਚ, ਇੱਕ ਟਰਾਲੀ ਰੂੜੀ ਦੀ ਲਾਉਂਦੇ, ਅੱਧੀ ਟਰਾਲੀ ਲਿਫਾਫਿਆਂ ਦੀ ਹੁੰਦੀ ਆ ਉਹ, ਉਹਦਾ ਕੀ ਕਰਨ ਹੈਂ?
ਹਾਂ, ਕੂੜਾ ਹੁੰਦਾ ਉਹ।
ਵਿੱਚ ਬੱਚਿਆਂ ਦੇ ਡਾਈਪਰ ਪਏ ਹੁੰਦੇ ਆ ਖੇਤ 'ਚ ਖਿਲਰੇ, ਹੁਣ ਉਹਨੂੰ ਕਿੱਥੇ ਲਿਜਾਣ ਯਾਰ।
ਰੂੜੀ ਦਾ ਕੂੜਾ ਹੁੰਦਾ, ਮੈਂ ਕਿਹਾ ਉਹ ਰੂੜੀ।
ਹਾਂ, ਰੂੜੀ ਵਾਲਾ ਕੰਮ ਤਾਂ ਗਿਆ।
ਹੂੰ।
ਤੁਰਿਆ ਜਾਂਦਾ ਮੇਰੇ ਵਰਗਾ ਲਿਫਾਫਾ ਉਂਗਲ 'ਚ ਪਾਇਆ ਹੁੰਦਾ, ਇੱਕ ਘਾਹ ਕੇ ਹੀ ਛੱਡ ਦਿੰਦਾ, ਚੱਲ ਰੂੜੀ ਤੇ।
ਚੱਲ ਰੂੜੀ ਤੇ, ਹਾਂ।
ਠੀਕ ਹੈ, ਉਹ ਵੇਂਹਦਾ ਨੀ ਗਾ ਵੀ ਇਹ ਕੀ ਹੈ ਕੀ ਨਹੀਂ, ਜਾਂ ਕਿਹਦੀ ਰੂੜੀ ਹੈ, ਜਾਂ ਇਹਨਾਂ ਨੇ ਖੇਤ 'ਚ ਪਾਉਣੀ ਹੈ ਨਾ।
ਹੂੰ। ਹੂੰ।
ਕਿਉਂਕਿ ਮੈਨੂੰ ਪਤਾ ਇੱਥੇ ਮੇਰਾ ਯਾਰ ਆਪਣਾ ਆਹ ਹੀ ਮਗਰ ਚਰਨਾ ਤੇ ਦੌਲੇ ਕਾ ਵੱਜਦਾ ਬਾਹਰ ਗਿਆ ਵਾ ਹੁਣ ਕੈਨੇਡਾ, ਉਹਨੇ ਰੇਹ ਪਾਇਆ ਤੇ ਮੈਂ ਉਹਨੂੰ ਕਿਤੇ ਫੋਨ ਲਾ ਲਿਆ, ਪਤਾ ਨਹੀਂ ਮੈਨੂੰ ਕੋਈ ਕੰਮ ਸੀਗਾ।
ਹੂੰ। ਹੂੰ। ਹੂੰ।
ਮੈਨੂੰ ਕਹਿੰਦਾ ਆਹ ਦੇ ਲੰਡੇ ਵਾਲੇ ਮੋੜ ਤੇ ਸੂਏ ਦੇ ਨਾਲ ਹੀ ਰੇਹ ਪਾਈ ਜਾਂਦਾ ਖੇਤ।
ਅੱਛਾ।
ਤੇ ਮੈਂ ਜਦੋਂ ਗਿਆ ਭਰਾਵਾ, ਮੈਂ ਕਿਹਾ ਨਹੀਂ ਰੇਹ ਪਾਉਣਾ ਕਿ ਲਿਫਾਫੇ ਖਿਲਾਰਦਾ ਖੇਤ 'ਚ?
ਹਾਂ।
ਕਹਿੰਦਾ ਅੱਜ ਤਾਂ ਮੈਨੂੰ ਵੀ ਐਂ ਲੱਗਦਾ ਵੀ ਜਿਵੇਂ ਲਿਫਾਫੇ ਹੀ ਸਿੱਟੇ ਹੁੰਦੇ ਲਿਆ ਕੇ। ਕਹਿੰਦਾ ਭੈਣ ਦੇ ਨੇ, ਕਹਿੰਦਾ ਲਿਫਾਫੇ ਬਾਹਲੇ ਆ, ਰੇਹ ਘੱਟ ਆ ਯਾਰ।
ਹੂੰ।
ਤੇ ਲੈ ਗਿਆ ਚੱਕ ਕੇ ਇੱਧਰੋਂ ਪਲਾਟਾਂ 'ਚੋਂ, ਤੇ ਤੇਰਾ ਨਿਰਾ ਲਿਫਾਫਾ ਗੰਦ ਬਾਬਾ।
ਅੱਛਾ। ਠੀਕ ਹੈ। ਪਲਾਸਟਿਕ।
ਮੈਂ ਕਹਿੰਦਾ ਪੁੱਛਣਾ ਯਾਰ, ਮੈਂ ਨਾ ਦੁਨੀਆ ਸਾਡੀ ਸਫਾਈ ਨੂੰ ਇੰਨੀ ਕੁ ਪਿੱਛੇ ਜਾਂਦੀ ਹੈ ਨਾ ਇਹ।
ਹੂੰ। ਹਾਂ।
ਮੁਕਤਸਰ ਸਾਹਿਬ ਗਿਆ ਤੂੰ, ਅੰਦਰ ਵੜਿਆ, ਅੰਦਰ ਕਿੰਨਾ ਗੰਦ ਆ ਬਈ, ਹੈਗੀ ਸਫਾਈ ਭੋਰਾ ਵੀ?
ਹਾਂ ਹਾਂ। ਬਹੁਤ ਜ਼ਿਆਦਾ। ਹੂੰ। ਬਾਹਰ ਚਾਰ ਦਰਵਾਜ਼ੇ ਆ ਸਾਰੇ ਪਾਸਿਆਂ ਨੂੰ।
ਉਹ ਦਰਵਾਜ਼ਿਆਂ ਅੰਦਰ ਦੀ ਲੰਘ ਜੋ, ਗੁਰੂ ਘਰ ਤੱਕ ਸਾਫ਼ ਹੈ, ਗੁਰੂ ਘਰ ਹੀ ਹੈ।
ਹੂੰ। ਹੂੰ। ਹੂੰ।
ਉਦੋਂ ਗਾਂਹ ਵੜ ਕੇ ਵੇਖੀ ਸ਼ਹਿਰ 'ਚ ਬਾਈ ਕਿੰਨਾ ਬੁਰਾ ਹਾਲ ਹੈ।
ਹਾਂ।
ਕਿਸੇ ਨਾ ਕਿਸੇ ਪਾਸੇ ਤੇਰੀ ਲੈਦ ਲੁੱਦ ਤੇ ਪੈਰ ਧਰੇ ਹੀ ਜਾਣਾ ਤੇਰਾ।
ਹੂੰ।
ਸਾਰੇ ਸ਼ਹਿਰ 'ਚ ਪਈ ਹੈ, ਹਰ ਗਲੀ 'ਚ ਪਈ ਹੈ।
ਹਾਂ। ਹਾਂ।
ਤੇ ਮੈਂ ਕਹਿੰਦਾ ਯਾਰ ਇਹ ਪਹਿਲੇ ਨੰਬਰ ਤੇ ਆਇਆ ਸੀ ਬਾਈ ਗੰਦੇ ਸ਼ਹਿਰਾਂ 'ਚੋਂ,
ਅੱਛਾ। ਹਾਂ।
ਤੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਸਾਡਾ ਮੁਕਤਸਰ ਸਾਹਿਬ ਹੈ, ਚਾਲੀ ਮੁਕਤਿਆਂ ਦੀ ਧਰਤੀ ਹੈ, ਹੈਂ।
ਚਾਲੀ ਮੁਕਤਿਆਂ ਦੀ ਧਰਤੀ ਆ, ਹਾਂ, ਬਿਲਕੁਲ ਸਹੀ ਗੱਲ ਹੈ।
ਤੇ ਪਰ ਯਾਰ ਕਿਹੜਾ ਧਿਆਨ ਦਿੰਦਾ ਬਾਈ ਯਾਰ। ਸਾਡੇ ਤਾਂ ਐ ਹੁੰਦਾ ਵੀ ਆਪਾਂ ਸਫਾਈ ਕਰਕੇ ਕੀ ਲੈਣਾ, ਆਪਾਂ ਤਾਂ ਇੱਥੋਂ ਪੜੋ ਤੇ ਬਾਹਰ।
ਹੂੰ।
ਵੀ ਬਾਹਰ ਕੀ ਹੈ। ਹੁਣ ਇੰਗਲੈਂਡ ਜਾਂਦੇ ਸੀਗੇ ਲੋਕ, ਆਪਣਾ ਦੋਸਤ ਇੰਗਲੈਂਡ ਦੇ ਵਿੱਚ, ਉਹਨੇ ਮੈਨੂੰ ਦੱਸਿਆ, ਉਹ ਕਹਿੰਦਾ ਬਾਬਾ ਜੀ ਸਹੀ ਚਾਨਣਾ ਪਾਉਣਾ, ਇੰਨਾ ਕੁ ਬੁਰਾ ਹਾਲ ਹੈ।
ਹੂੰ। ਹੂੰ।
ਪਹਿਲਾਂ ਤਾਂ ਮੇਰੀ ਮਿਹਨਤ ਹੈ, ਕਹਿੰਦਾ ਇੰਗਲੈਂਡ ਦੇ ਵਿੱਚ ਬੇਟੀ ਨਾ ਭੇਜੋ,
ਬਿਲਕੁਲ ਸਹੀ ਗੱਲ ਹੈ।
ਕੈਨੇਡਾ ਭੇਜ ਦਿਓ, ਕੋਈ ਗੱਲ ਨਹੀਂ, ਉੱਥੇ ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਭੈਣ ਭਰਾ ਕੋਈ ਨਾ ਕੋਈ ਸਾਂਭ ਲੂ।
ਹੂੰ। ਹੂੰ।
ਇੱਥੇ ਤਾਂ ਜਮੇ ਹੀ ਨਹੀਂ ਸਾਂਭਦਾ ਕੋਈ ਕਹਿੰਦਾ। ਠੀਕ ਹੈ, ਇੰਨਾ ਕੁ ਬੁਰਾ ਹਾਲ ਆ, ਇੰਨਾ ਕੁ ਬੁਰਾ ਹਾਲ ਆ ਕੁੜੀਆਂ ਦਾ। ਉਹ ਕਹਿੰਦਾ ਮਿੰਨਤਾਂ ਕਰਦੀਆਂ ਵੀ ਮੈਨੂੰ ਰੂਮ ਲੈ ਦੇ, ਹਾਂ ਵੀ ਮੈਨੂੰ ਰੂਮ ਦੇ ਦੇ, ਮੈਨੂੰ ਆਪਦੇ ਨਾਲ ਰੱਖ ਲਾ, ਤੇਰੇ ਨਾਲ ਬੈੱਡ ਤੇ ਸੌਂ ਜੂ।
ਇੰਗਲੈਂਡ 'ਚ ਹੈਗਾ ਹੀ ਨਹੀਂ। ਹੂੰ। ਹੂੰ। ਹੂੰ।
ਦੋ ਜਾਣੀਆਂ, ਤਿੰਨ ਜਾਣੀਆਂ, ਕਿੰਨੀਆਂ ਚਾਹੀਦੀਆਂ ਦੱਸ। ਉਹ ਕਹਿੰਦਾ ਫਿਲਮਾਂ ਵਾਲੀਆਂ ਕੁੜੀਆਂ ਕੁਛ ਵੀ ਨਹੀਂ, ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਲੋਕ ਯਾਰ ਤੋੜ ਤੋੜ ਸਿੱਟੀ ਜਾਂਦੇ ਯਾਰ।
ਹੂੰ।
ਤੇ ਇੱਥੇ ਕਹਿੰਦਾ ਉਹਨਾਂ ਨੂੰ ਕਮਰਾ ਨਹੀਂ ਮਿਲਦਾ।
ਸਹੀ ਗੱਲ ਹੈ।
ਜਿਹੜਾ ਰੈਂਟ ਪੰਜ ਸੌ ਸੀ ਕਹਿੰਦਾ ਅੱਜ ਗਿਆਰਾਂ ਸੌ ਹੋ ਗਿਆ।
ਹੂੰ, ਡਬਲ ਹੋ ਗਿਆ ਜੀ।
ਠੀਕ ਹੈ, ਡਬਲ ਤੋਂ ਵੀ ਪਾਰ ਹੋ ਗਏ ਖਰਚੇ।
ਹੂੰ। ਹਾਂ, ਡਬਲ ਤੋਂ ਵੀ ਜ਼ਿਆਦਾ ਮਹਿੰਗਾਈ ਹੋ ਗਈ।
ਪੈਰ ਤਾਂ ਸਾਡੇ ਨਹੀਂ ਲੱਗਦੇ ਕਹਿੰਦਾ, ਨਾਲੇ ਵੀਹ ਵੀਹ ਸਾਲ ਹੋ ਗਏ ਆਇਆਂ ਨੂੰ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਜਿਹੜਾ ਕੱਲ੍ਹ ਆਉਂਦਾ ਉਹਦੇ ਪੈਰ ਕਿੱਥੋਂ ਲੱਗਣੇ ਬਾਈ?
ਹੂੰ।
ਤੇ ਆਪਾਂ ਕਹਿ ਦਿੰਦੇ ਵੀ ਚੱਲ ਪੁੱਤ ਚੜ੍ਹ ਗਈ ਇੰਗਲੈਂਡ ਨੂੰ, ਵੰਡ ਦਿਓ ਪਤਾਸੇ, ਪ੍ਰਸ਼ਾਦ ਰੁਮਾਲਾ ਚੜਾ ਦਿਓ ਗੁਰੂ ਘਰ, ਹਨਾ, ਅਰਦਾਸ ਕਰਾ ਦਿਓ ਪਾਠੀ ਨੂੰ ਲਿਆ ਕੇ, ਪਿੰਡ ਨੂੰ ਮਾਣ ਨਾਲ ਦੱਸਦੇ ਆ ਪੂਰੇ ਨਾਲ ਵੀ ਆਪਣੀ ਭਾਈ ਗੁੜੀਆ ਗਈ ਹੈਂ।
ਹੂੰ। ਹੂੰ।
ਗਾਂਹ ਗੁੜੀਆ ਨੂੰ ਤਾਂ ਪੁੱਛ ਲਓ ਵਿਚਾਰੀ ਨੂੰ ਵੀ ਰਹੇਗੀ ਕਿੱਥੇ।
ਉੱਥੋਂ ਦੇ ਹਾਲਾਤਾਂ ਬਾਰੇ ਨਹੀਂ ਨਾ ਪਤਾ ਕੀ ਚੱਕਰ ਆ।
ਨਾ ਇੱਥੇ ਤਾਂ ਤੁਸੀਂ ਇਕੱਲੇ ਨੂੰ ਛੱਡਦੇ ਨਹੀਂ ਬੱਚੇ ਨੂੰ, ਇੱਥੇ ਆਈਲੈਟਸ ਕਰਨ ਨਾਲ ਦੇ ਸ਼ਹਿਰ ਜਾਣਾ ਉਦੋਂ ਤੁਸੀਂ ਮਗਰ ਜਾਂਦੇ ਆ ਯਾਰ।
ਹੂੰ। ਬਿਲਕੁਲ ਸਹੀ ਗੱਲ ਹੈ।
ਇੱਥੇ ਵੀ ਇਕੱਲਾ ਛੱਡੋ ਬੱਚਾ, ਫਿਰ ਜਾਣ ਦਿਓ,
ਹਾਂ।
ਕਿਉਂਕਿ ਉਹਨੂੰ ਇੱਥੇ ਥੋੜ੍ਹਾ ਬਹੁਤ ਤਾਂ ਪਤਾ ਲੱਗੇ।
ਹਾਂ।
ਇੱਥੇ ਤਾਂ ਨਾਲ ਲੈ ਕੇ ਆਉਣਾ, ਨਾਲ ਛੱਡ ਕੇ ਆਉਣਾ ਬਈ, ਬੱਚੇ ਨੂੰ ਸਮਝ ਹੀ ਨਹੀਂ ਆਉਂਦੀ
ਹੂੰ। ਹੂੰ।
ਵੀ ਬੱਸ ਵਾਲੇ ਤੋਂ ਟਿਕਟ ਮੰਗਣੀ ਹੈ ਕਿ ਕੀ ਕਰਨਾ ਮੈਂ ਕੀ ਨਹੀਂ, ਕਿਉਂਕਿ ਮੰਗਣੇ ਨਹੀਂ ਦਿੰਦੇ।
ਸਹੀ ਗੱਲ ਹੈ।
ਮੋਟਰਸਾਈਕਲ 'ਤੇ ਬਿਠਾਉਂਦੇ ਆ, ਤਾਰੇ ਆਉਂਦੇ ਆ, ਜਦੋਂ ਬਾਹਰ ਨਿਕਲਦੀ ਆ ਮੋਟਰਸਾਈਕਲ 'ਤੇ ਟੰਗ ਲੈਂਦੇ ਆ ਘਰੇ।
ਹੂੰ।
ਵੀ ਐਡਾ ਹੀ ਖਿਆਲ ਰੱਖਣਾ ਤੇ ਗਾਂਹ ਇਕੱਲੀ ਚੜਾਉਣੀ ਆ ਦੂਜੇ ਦੇਸ਼ 'ਚ ਜਿੱਥੇ ਤੁਸੀਂ ਮਗਰ ਜਾ ਹੀ ਨਹੀਂ ਸਕਦੇ ਯਾਰ।
ਹੂੰ। ਜਿੱਥੇ ਆਪਦਾ ਕੋਈ ਵੀ ਨਹੀਂ।
ਉਹੀ ਤਾਂ ਗੱਲ ਆ ਯਾਰ, ਆਪਦਾ ਹੋਵੇ ਵੀ ਬਾਈ ਉਹ ਕੀ ਕਰ ਲੂ,
ਹੂੰ।
ਉਹ ਕੋਈ ਸ਼ਿਕਾਇਤ ਹੀ ਨਹੀਂ ਕਰ ਸਕਦਾ ਉਹਦੀ,
ਹੂੰ।
ਉਹ ਮੰਜੀਦਾ।
ਬਿਲਕੁਲ ਸਹੀ ਗੱਲ ਹੈ।
ਅਗਲਾ ਕਹਿੰਦਾ ਦਫਾ ਕਰ ਜਾਣ ਤੋਂ, ਮੈਂ ਕੀ ਲੈਣਾ।
ਹੂੰ।
ਜਾਣੀ ਉਹ ਬਹੁਤ ਪਿੱਟਿਆ ਮੇਰੇ ਕੋਲੇ। ਉਹ ਕਹਿੰਦਾ ਬਾਬਾ ਜੀ ਮਿਹਨਤ ਵਾਲੀ ਗੱਲ ਆ ਵੀ ਮੰਨ ਲਓ ਵੀ ਅਸੀਂ ਭੁੱਖੇ ਮਰੀ ਜਾਂਦੇ ਹਾਂ ਯਾਰ, ਜਿਹੜੇ ਇੰਨੇ ਇੰਨੇ ਪੁਰਾਣੇ ਬੰਦੇ ਆ ਯਾਰ, ਤੇ ਜਿਹੜੇ ਨਵੇਂ ਆਉਂਦੇ ਉਹਨਾਂ ਦਾ ਕੀ ਹਾਲ ਹੋਊ। ਕਹਿੰਦਾ ਉਹਨਾਂ ਨੂੰ ਕਹਿ ਟਿਕ ਜੋ ਨਾ ਆਓ।
ਆਹ ਕਰੋਨਾ ਜਿਹੇ ਦੇ ਕਰਕੇ ਤਾਂ ਬਾਹਲੀ ਮਹਿੰਗਾਈ ਵਧਾਤੀ।
ਬਹੁਤ ਬੁਰਾ ਹਾਲ ਹੋ ਗਿਆ ਕਰੋਨਾ ਤੋਂ ਬਾਅਦ ਚ। ਕਰੋਨਾ ਕਾਹਦਾ ਆ ਗਿਆ, ਬਾਹਰਲੇ ਮੁਲਕਾਂ ਨੂੰ ਡੈਡ ਕਰ ਗਿਆ ਯਾਰ।
ਹਾਂ, ਸਹੀ ਗੱਲ ਆ।
ਇੰਡੀਆ ਫੇਰ ਵੀ ਪੰਜਾਬ ਇੰਡੀਆ ਜੋ ਤਰੱਕੀ ਤੇ ਆ।
ਹਾਂ।
ਤੁਹਾਨੂੰ ਮਾਣ ਹੋਣਾ ਚਾਹੀਦਾ ਤੁਹਾਡੇ ਪੰਜਾਬ ਤੇ ਆਪਣੇ ਤੇ ਵੀ ਸਾਡਾ ਪੰਜਾਬ ਫੇਰ ਵੀ ਤਰੱਕੀ ਦੇ ਰਾਹ ਤੇ ਆ।
ਹੂੰ। ਹੂੰ।
ਹਿੱਕਾਂ ਵੱਜਦੀਆਂ ਸੈਂਟਰ ਦੀਆਂ ਜਦੋਂ ਇਹੋ ਜਿਹੇ ਚੌੜੇ ਟਾਇਰ ਵੇਂਦਾ ਟਰੈਕਟਰਾਂ ਦੇ ਲਾਏ ਵੀਰ ਦੇਂਦਾ ਹੈ, ਨਵੇਂ ਤੋਂ ਨਵਾਂ ਜਾਂਦਾ ਖਰਨ ਖਰਨ। ਇਹ ਨਾ ਸੋਚਿਆ ਕਰੋ ਮੇਰੇ ਕੋਲੇ ਜ਼ਮੀਨ ਹੈ ਨਹੀਂ,
ਹੂੰ।
ਆਪਾਂ ਨੂੰ ਕੀ ਫਾਇਦਾ। ਆਪਾਂ ਨੂੰ ਵੀ ਫਾਇਦਾ ਉਹਦਾ, ਆਪਣੀ ਸ਼ਾਨ ਹੈ, ਇੱਜ਼ਤ ਹੈ।
ਹੂੰ। ਹੂੰ।
ਜਿੱਡਾ ਟਰੈਕਟਰ ਵੱਡਾ ਫਿਰਦਾ, ਏਸੀ ਵਾਲੇ ਫਿਰਦੇ ਆ, ਉਹ ਆਪਾਂ ਨੂੰ ਵੀ ਮਾਣ ਮਹਿਸੂਸ ਕਰਾਉਂਦੇ ਆ ਵੀ ਸਾਡੇ ਪੰਜਾਬ ਦੇ ਹੈ।
ਹੂੰ। ਬਿਲਕੁਲ ਬਿਲਕੁਲ। ਹੂੰ।
ਜਦੋਂ ਆ ਬੱਸਾਂ ਚੱਲੀਆਂ ਸੀਗੀਆਂ, ਬਾਦਲ ਨੇ ਏਸੀ ਵਾਲੀਆਂ ਪਾਈਆਂ, ਉਦੋਂ ਕੈਪਟਨ ਨੇ ਬੰਦ ਕਰਾ ਦਿੱਤੀਆਂ ਕਰਾ ਦਿੱਤੀਆਂ ਸੀ ਨਾ।
ਹੂੰ।
ਜਿਹੜਾ ਕਿੰਨੀ ਬੱਸ ਆਈ ਸੀ ਏਸੀ ਵਾਲੀ ਲੁਧਿਆਣੇ ਖੜੀ ਰਹੀ ਆ, ਉਹ ਫੋਰਨ ਚੋਂ ਮੰਗਵਾਈ ਸੀ।
ਹਾਂ। ਹੂੰ।
ਤੇ ਜੇ ਚੱਲ ਪੈਂਦੀ ਭਾਈ ਸਾਹਿਬ
ਹੂੰ।
ਨਜ਼ਾਰਾ ਹੀ ਸੀ, ਇੱਜ਼ਤ ਪੂਰੇ ਪੰਜਾਬ ਦੀ ਸੀ।
ਬਿਲਕੁਲ ਬਿਲਕੁਲ। ਹੂੰ।
ਹੈਂ, ਇਹ ਕਹਿੰਦਾ ਨਾ, ਕਹਿੰਦਾ ਬੰਨ ਕੇ ਜਾਲੀ, ਕਹਿੰਦਾ ਹਮ ਚੱਲਣੇ ਨਹੀਂ ਦੇਂਗੇ।
ਹੂੰ। ਹੂੰ।
ਹੁਣ ਫੌਜੀ ਦਿਮਾਗ ਵੀ ਯਾਰ ਹੁਣ ਤੈਨੂੰ ਪਤਾ ਯਾਰ ਨਹੀਂ ਮੰਨਦਾ ਯਾਰ, ਅੜ ਗਿਆ ਤਾਂ ਅੜ ਗਿਆ।
ਬਿਲਕੁਲ ਬਿਲਕੁਲ। ਹੂੰ।
ਜਿਵੇਂ ਸਾਡੇ ਚਾਚੇ ਨੂੰ, ਡੀਸੀ ਨੂੰ ਸਾਡਾ ਬਾਬਾ ਕਹਿੰਦਾ ਹੁੰਦਾ ਸੀਗਾ, ਕਹਿੰਦੀ ਸੱਬਲ ਨੂੰ ਕੀ ਕਵੇ, ਕਹਿੰਦਾ ਫਰਨਰ ਲੈ ਕੇ ਆਓ।
ਹੂੰ। ਅੱਛਾ।
ਉਹ ਸਲਾਂਸਰ ਦਾ ਨਾ ਟਰੈਕਟਰ ਦਾ ਨਹੀਂ ਹੁੰਦਾ, ਐਂਟਰ ਟਰੈਕਟਰ ਹੁੰਦਾ ਸੀਗਾ ਤੇ ਸਲਾਂਸਰ ਐਂ ਪਿਆ ਸੀ, ਉੱਤੋਂ ਦੀ ਟਰੈਕਟਰ ਲੰਘ ਗਿਆ, ਉਹ ਵਿੰਗਾ ਹੋ ਗਿਆ, ਉਹਨੂੰ ਸਿੱਧਾ ਕਰਨਾ ਸੀ।
ਹਾਂ। ਹਾਂ। ਹਾਂ।
ਹੈਲੋ ਫਰਨਰ ਲੈ ਕੇ ਆਓ।
ਅੱਛਾ।
ਉਹ ਕਦੇ ਵਿਚਾਰਾ ਕਦੇ ਡੰਬਾ ਚੱਕੇ, ਕਦੇ ਕੁਛ ਚੱਕੇ, ਸੂਅਰ ਕੇ ਪੁੱਤਰ ਫਰਨਰ ਜਾਓ।
ਹਾਂ। ਹੂੰ। ਹੂੰ।
ਉਹ ਫੇਰ ਕੰਧਾਂ 'ਚ ਵੱਜਦਾ ਫਿਰ। ਉਦੋਂ ਹਜੇ ਕੁਆਰਾ ਹੁੰਦਾ ਸੀਗਾ, ਅਸੀਂ ਤਾਂ ਨਿੱਕੇ ਨਿੱਕੇ ਸੀ, ਸਾਨੂੰ ਤਾਂ ਦੱਸਦੇ ਹੁੰਦੇ ਬਾਅਦ 'ਚ।
ਅੱਛਾ। ਹੂੰ।
ਫੇਰ ਉਹਨੇ ਕਿਹਾ ਰੋਕ ਕੇ ਆਪਣੀ ਭਾਸ਼ਾ 'ਚ, ਕਹਿੰਦਾ ਸੂਅਰ ਕੇ ਪੁੱਤਰ ਸੱਬਲ ਨੇ ਕਿਹਾ, ਕਹਿੰਦਾ ਫੇਰ ਇਹਦੇ
ਅੱਛਾ। ਸਹੀ ਗੱਲ ਹੈ।
ਹੋਰ ਹੀ ਬੋਲੀ ਜਾਂਦਾ, ਕਹਿੰਦਾ ਫਰਨਰ ਫੁਰਨਰ ਤੇਰਾ ਕੀ ਹੈ ਇਹ, ਹਨਾ।
ਹੂੰ।
ਵੀ ਮੰਨ ਲਓ ਯਾਰ ਆਪਾਂ ਆਪਣੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਚੱਲੀਏ,
ਹੂੰ।
ਆਪਾਂ ਆਪਣੇ ਬੱਚਿਆਂ ਨੂੰ ਸਮਝਾਈਏ, ਪੜ੍ਹਾਈਏ, ਆਪਣੇ ਬੱਚਿਆਂ ਨੂੰ ਜਿਹੜੇ ਪ੍ਰਵਾਸੀ ਹੈ ਇਹਨਾਂ ਤੋਂ ਬਚਾਈਏ,
ਹੂੰ। ਬਿਲਕੁਲ ਸਹੀ ਗੱਲ ਹੈ।
ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਉਹਨੂੰ ਇਸ ਤਰੀਕੇ ਨਾਲ ਸਮਝਾਓ ਕਿ ਉਹ ਪ੍ਰਵਾਸੀ ਦੇ ਕੋਲ ਬੁਲਾਉਣਾ ਤਾਂ ਕੀ ਆ, ਉਹਦੇ ਕੋਲੇ ਖਾਣ ਨੂੰ ਵੀ ਨਾ ਜਾਵੇ ਰੇਹੜੀ ਤੇ, ਠੀਕ ਹੈ, ਫੇਰ ਆਪਾਂ ਬਚਾਂਗੇ।
ਹੂੰ। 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 ਹੂੰ।
ਤੇ ਨਹੀਂ ਉਹ ਦਿਨ ਦੂਰ ਨਹੀਂ, ਇਹਨਾਂ ਨੇ ਵਿਆਹ ਇੱਥੇ ਹੀ ਕਰਾਉਣ ਲੱਗ ਜਾਣੇ ਬਾਈ।
ਹੂੰ।
ਤੇ ਰਹਿੰਦੀਆਂ ਖੁੰਦੀਆਂ ਹੁਣ ਮੂਵੀਆਂ ਵੀ ਲੱਗ ਗਏ ਬਣਾਉਣ ਮੁੰਡੇ ਸੰਦੇਸ਼ ਦੇਣ ਨੂੰ, ਤੇ ਵੇਂਹਦੇ ਭਈਏ ਵੀ ਐ,
ਹੂੰ। ਸਹੀ ਗੱਲ ਹੈ।
ਉਹ ਵੀ ਮੁੱਛਾਂ ਨੂੰ ਤਾ ਦਿੰਦੇ ਹੋਣਗੇ ਵੀ ਆਪਣੇ ਦਿਨ ਆਹ ਆਉਣ ਵਾਲੇ ਆ, ਹੈਂ।
ਹੂੰ। ਘਾਟ ਤਾਂ ਘੜੀ ਜਾਂਦੇ ਹੋਣੇ।
ਹਾਂ, ਉਹ ਨਿੱਤ ਨਵਾਂ ਤਰੀਕਾ ਕੱਢਦੇ ਹੋਣਗੇ ਅਗਲੇ, ਉਹ ਐਡੇ ਕੱਚੇ ਨਹੀਂ ਹੈਗੇ ਉਹ ਬਈ।
ਹੂੰ।
ਇਸ ਕਰਕੇ ਆਪਾਂ ਪੰਜਾਬ ਨੂੰ ਪੰਜਾਬ ਬਣਾ ਲਈਏ ਰਲ ਮਿਲ ਕੇ,
ਹੂੰ।
ਤੇ ਨਹੀਂ ਤਾਂ ਕਹਿੰਦਾ ਜਹਾਂ ਤੁਮ ਲਟਕੇ ਵਹਾਂ ਹਮ ਲਟਕੇ ਬਈ, ਹੈਂ।
ਬਿਲਕੁਲ ਸਹੀ ਗੱਲ ਹੈ। ਹੂੰ।
ਜਿੱਥੇ ਜਿਹੜਾ ਕੋ ਤੁਹਾਨੂੰ ਹੋਣਾ ਫਿਰ ਸਾਨੂੰ ਹੋ ਜਾਊਗਾ, ਇਹੀ ਹੈ।
ਹੂੰ। ਹੂੰ।
ਤੇ ਉਹ ਦਿਨ ਸਮਾਂ ਦੂਰ ਨੀਗਾ, ਤੁਹਾਨੂੰ ਮੈਂ ਅੱਗੇ ਵੀ ਕਿਹਾ ਸੀ ਸਮਾਂ ਬਹੁਤ ਨੇੜੇ ਹੈ।
ਹੂੰ।
ਬਿਮਾਰੀ ਵੀ ਆ ਰਹੀ ਹੈ, ਕਰੋਨਾ ਵੀ ਆ ਰਿਹਾ ਹੈ, ਲੋਕਡਾਊਨ ਵੀ ਲੱਗ ਰਿਹਾ ਹੈ, ਕੈਨੇਡਾ ਅਮਰੀਕਾ ਸਭ ਤਿਆਰੀਆਂ 'ਚ ਲੱਗੇ ਹੋਏ ਨੇ।
ਹੂੰ। ਹੂੰ।
ਐਤਕੀ ਬਿਮਾਰੀ ਵੀ ਐਸੀ ਆਉਣੀ ਹੈ, ਕਰੋਨਾ ਦਾ ਵੀ ਪਿਓ ਆਉਣਾ,
ਹੂੰ।
ਉਹ ਸਫਾਇਆ ਕਰੂ, ਪਰ ਆਪਣੇ ਫੇਰ ਵੀ ਬਹੁਤ ਘੱਟ ਨੁਕਸਾਨ ਹੋਊਗਾ ਇਹ ਧਰਤੀ ਦਾ।
ਹੂੰ।
ਪੰਜਾਬ ਦਾ ਤਾਂ ਜਮਾਂ ਹੀ ਨਹੀਂ ਹੁੰਦਾ, ਜਾ ਜਮਾਂ ਹੀ ਨਹੀਂ ਹੁੰਦਾ ਪੰਜਾਬ ਦਾ ਤਾਂ ਕੀ ਕਹਿਣਾ, ਕੋਈ ਬਜ਼ੁਰਗ ਬਜ਼ੁਰਗ ਦਾਖਲ ਹੋ ਗਿਆ, ਧੱਕੇ ਨਾਲ ਟੀਕਾ ਲਾਤਾ, ਹਨਾ, ਨਹੀਂ ਤਾਂ ਬਿਲਕੁਲ ਡਰਨ ਵਾਲੀ ਗੱਲ ਨਹੀਂ ਪੰਜਾਬ ਲਈ।
ਹੂੰ। ਹੂੰ। ਹੂੰ।
ਕਿਉਂਕਿ ਗੁਰੂ ਨੇ ਢਾਲ ਬਣ ਕੇ ਖੜਨਾ ਸਾਡੇ ਅੱਗੇ ਬਾਈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ? ਉਦੋਂ ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਜਨਮ ਕਿੱਥੇ ਲਿਆ, ਕਿੰਨੇ ਕੁ ਸੌਖੇ ਆ ਅਸੀਂ।
ਹੂੰ।
ਪਰ ਆਪਾਂ ਕੰਮ ਆਪ ਕਰੀਏ ਇੱਥੇ, ਸਾਡੇ ਬੱਚੇ ਕਰਨ, ਸਾਡੇ ਬੱਚੇ ਬਰਗਰ, ਪੀਜ਼ਾ, ਟਿੱਕੀ, ਛੱਲੀ, ਜੋ ਵੀ ਕਾਰੋਬਾਰ ਹੈ, ਸ਼ੱਕਰਕੰਦੀ, ਜੋ ਫਰੂਟ ਦੀ ਰੇਹੜੀ, ਸਬਜ਼ੀ ਦੀ ਰੇਹੜੀ, ਸਾਰੀਆਂ ਲਾਓ ਯਾਰ, ਆਪ ਲਾਓ ਪੁੱਤ ਲਾਓ,
ਸਹੀ ਗੱਲ ਹੈ। ਹੂੰ। ਹੂੰ। ਹੂੰ।
ਸੌਖੇ ਹੋ ਜਾਓਗੇ।
ਹੂੰ।
ਜਿੱਦੇ ਤੁਸੀਂ ਲਾ ਲਈ ਨਾ, ਤੁਹਾਡੇ ਕੋਲੇ ਲੋਕਾਂ ਨੇ ਚਾਅ ਨਾਲ ਹੀ ਲਈ ਜਾਣਾ ਵੀ ਆ ਯਾਰ ਸਾਡੇ ਬੰਦੇ ਖੜੇ ਆ।
ਹੂੰ। ਹਾਂ।
ਆ ਲੁਧਿਆਣੇ ਤੋਂ ਆ ਜਾਂਦੇ ਆ, ਗੁੜਿਆਂ ਤੱਕ ਆ ਜਾਊਗਾ, ਬੇਰੀਆਂ ਤੇ ਭਈਆ ਖਾਨਾ, ਇੱਕ ਭਈਏ ਦੀਆਂ ਤਿੰਨ ਤਿੰਨ ਰੇਹੜੀਆਂ ਬਈ।
ਹਾਂ ਵੇ ਹਾਂ, ਸਹੀ ਗੱਲ ਹੈ।
ਹੈਂ, ਭੱਜਦਾ ਉਹ ਤੇ ਆ ਕੇ ਗਾਹਕ ਉਹ ਤੇ ਜਾ ਵੜਦਾ, ਦੂਜੀ ਤੇ ਦੂਜੀ ਤੇ ਦੂਜੀ ਤੋਂ ਦੂਜੀ ਤੇ ਐਂ ਭੱਜਿਆ ਫਿਰਦਾ ਉਹ।
ਹਾਂ। ਲੈਣੋਂ ਬਾਹਰ ਹੀ ਦੋਨੇ ਪਾਸੇ ਕਿੰਨੀਆਂ ਖੜੀਆਂ ਹੁੰਦੀਆਂ ਹਨਾ।
ਹਾਂ, ਹੁਣ ਦੱਸ ਦੇ ਮੈਨੂੰ, ਉੱਥੇ ਸੀ ਤਾਂ ਇਕੱਲੇ ਬੇਰ, ਉਹ ਵੀ ਕਹਿੰਦੀ ਹੁੰਦੇ ਸੀ ਮਾੜੇ ਮੋਟੇ, ਖਾਣੀ ਨਹੀਂ।
ਹਾਂ। ਹੂੰ।
ਠੀਕ ਹੈ, ਮੁੜ ਕੇ ਉੱਥੇ ਸਾਰੇ ਫਰੂਟ ਵਿਕਣ ਲੱਗ ਗਏ।
ਹੂੰ। ਹਾਂ, ਸਾਰੇ ਫਰੂਟ ਵਿਕਣ ਲੱਗ ਗਏ।
ਉੱਥੇ ਹੁਣ ਦੱਸ ਦੇ ਕਿੱਥੇ ਕੀਵੀ ਲੱਗਿਆ, ਉੱਥੇ ਕਿੱਥੇ ਸੇਬ ਲੱਗਿਆ, ਉੱਥੇ ਕੇਲਾ ਕਿੱਥੇ ਲੱਗਿਆ, ਲੋਕ ਲੈਣ ਲੱਗ ਗਏ।
ਹੂੰ। ਹੂੰ।
ਉਹ ਤਾਜ਼ਾ ਫਲ ਆ, ਇੱਥੋਂ ਤਾਜ਼ਾ ਲਓ ਯਾਰ।
ਹੂੰ। ਹੂੰ।
ਲੱਗੀ ਉੱਥੇ ਕੱਲੀ ਬੇਰੀ ਆ, ਫਲ ਤਾਜ਼ਾ ਕਾਹਦੇ ਨਾਲ ਲੈ ਲਓਗੇ?
ਹੂੰ।
ਹੈ, ਲੋਕਾਂ ਦਾ ਵੀ ਸਰੇ ਹੀ ਪਿਆ।
ਸਹੀ ਗੱਲ ਆ।
ਠੀਕ ਹੈ, ਵੀ ਆਪਾਂ ਕਾਰੋਬਾਰ ਵਧਾਈਏ, ਆਪਣੇ ਬੱਚਿਆਂ ਨੂੰ ਕੰਮਾਂ ਤੇ ਲਾਈਏ, ਆਪਣੇ ਬੱਚਿਆਂ ਨੂੰ ਪੜ੍ਹਨ ਪੜ੍ਹਾਉਣਾ ਵੀ ਹੈ, ਪਰ ਇਹ ਨਹੀਂ ਪੜ੍ਹਾਉਣਾ ਨਹੀਂ ਕੱਲਾ ਨਿਰਾ ਪੂਰਾ ਪੜ੍ਹਾਈ ਵੱਲ ਵੀ ਧਿਆਨ ਨਾ ਦਿਓ,
ਹੂੰ। ਹਾਂ। ਹੂੰ, ਹੁਨਰ ਵੀ ਦੇਣਾ ਉਹਨੂੰ ਚਾਹੀਦਾ ਨਾਲ।
ਉਹਨੂੰ ਹੁਨਰ ਵੀ ਦੇਣਾ, ਉਹਨੂੰ ਹੱਥਾਂ ਦਾ ਕੋਈ ਹੁਨਰ ਦੇਣਾ।
ਹੂੰ।
ਮੇਰੇ ਬੇਟੇ ਨੇ ਬਹੁਤ ਵੱਡੀ ਗੱਲ ਕਹੀ ਸੀ ਆਪਦੇ ਟੀਚਰ ਨੂੰ।
ਹੂੰ।
ਉਹ ਕਹਿੰਦਾ ਅਰੇ ਇਸ਼ੂ ਆਉਂਦਾ ਨਹੀਂ ਸਕੂਲ, ਮਾਸਟਰ ਕਹਿੰਦਾ ਇਹਨੂੰ ਸਮਝਾ ਯਾਰ।
ਹਾਂ।
ਉਹ ਕਹਿੰਦਾ ਭਰਾਵਾ ਮੈਂ ਘਰੇ ਪੜ੍ਹ ਲੂੰ ਇਸ਼ੂ ਕਹਿੰਦਾ।
ਅੱਛਾ।
ਉਹ ਕਹਿੰਦਾ ਮੁੜ ਕੇ ਧੱਕੇ ਖਾਏਗਾ, ਕਹਿੰਦਾ ਹੁਣ ਅਸੀਂ ਪੜ੍ਹੇ ਵੇ ਆ, ਦੇਖ ਲੈ, ਕਹਿੰਦਾ ਜੇ ਪੜ੍ਹੇ ਕਰਕੇ ਨੌਕਰੀ ਮਿਲ ਗਈ, ਕਹਿੰਦਾ ਆਹੋ ਤਾਂ ਅੱਠ ਹਜ਼ਾਰ ਤੇਰੀ ਤਨਖਾਹ, ਨੌਕਰੀ ਨੂੰ ਤੂੰ ਦੱਸ ਦੇ ਕਿਹੜਾ, ਕਹਿੰਦਾ ਟਾਵਰ ਕ੍ਰੇਨ ਚਲਾਉਣਾ, ਇਹੋ ਜਿਹੀ ਨੌਕਰੀ ਤੋਂ ਕੀ ਲੈਣਾ, ਇੰਨਾ ਪੜ੍ਹ ਕੇ ਇੰਨੇ ਧੱਕੇ ਖਾ ਕੇ।
ਹਾਂ। ਹਾਂ।
ਕਹਿੰਦਾ ਯਾਰ ਗੱਲ ਤਾਂ ਇਸ਼ੂ ਦੀ ਠੀਕ ਹੈ ਯਾਰ, ਤਨਖਾਹ ਤਾਂ ਅੱਠ ਦਸ ਹਜ਼ਾਰ ਹੀ ਦਿੰਦੇ ਆ।
ਹਾਂ। ਸਹੀ ਗੱਲ ਹੈ।
ਮੈਂ ਕਿਹਾ ਫਿਰ ਤਨਖਾਹ ਨਾ ਨਾ ਜੀ ਹੋਈ, ਇਹ ਤਾਂ ਭੀਖ ਹੋ ਗਈ।
ਹੂੰ।
ਅੱਠ ਦਸ ਹਜ਼ਾਰ ਰੁਪਈਆ ਤਾਂ ਮਾਸਟਰ ਨੂੰ।
ਦਿਹਾੜੀ ਕੀ ਬੈਠੀ ਅੱਠ ਦਸ ਹਜ਼ਾਰ, ਢਾਈ ਤਿੰਨ ਸੌ ਰੁਪਏ ਦਿਹਾੜੀ ਬੈਠੀ ਹੈ ਨਾ ਜੀ।
ਹੋਰ ਯਾਰ ਤਿੰਨ ਸਵਾ ਤਿੰਨ ਸੌ ਰੁਪਏ ਦਿਹਾੜੀ ਹੈ ਯਾਰ, ਕੀ ਫਾਇਦਾ ਯਾਰ, ਪੰਜ ਸੌ ਤਾਂ ਲੇਬਰ ਵਾਲਾ ਲਈ ਜਾਂਦਾ, ਪੰਜ ਸੌ ਤਾਂ ਲੇਬਰ ਵਾਲਾ ਲਈ ਜਾਂਦਾ, ਉਹ ਤਾਂ ਉਹਦੇ ਨਾਲੋਂ ਵੀ ਥੱਲੇ ਹੈ।
ਕੀ ਦਿਹਾੜੀ ਆ। ਹਾਂ। ਸਹੀ ਗੱਲ ਹੈ।
ਕੰਮ ਦਿਮਾਗ ਦਾ, ਸਾਰੀ ਦਿਹਾੜੀ ਮੱਥਾ ਮਾਰਨਾ ਬੱਚੇ ਨਾਲ ਬਹੁਤ ਔਖਾ ਹੁੰਦਾ।
ਹੂੰ। ਹੂੰ।
ਵੀ ਇਸ ਕਰਕੇ ਪੜ੍ਹਾਈ ਵੀ ਕਰਨੀ ਆ, ਪਰ ਪੜ੍ਹਾਈ ਇੰਨੀ ਵੀ ਨਹੀਂ ਕਿ ਨਿਰਾ ਪੂਰਾ ਪੜ੍ਹਾਈ ਮਗਰ ਹੀ ਪੈ ਜਾਓ। ਉਹਨੂੰ ਹੁਨਰ ਦਿਓ, ਜਿਹੜਾ ਹੁਨਰ ਆ ਉਹਦੇ ਹੱਥਾਂ ਦਾ ਕੋਈ ਨਹੀਂ ਖੋਹ ਸਕਦਾ।
ਵੱਧ ਤੋਂ ਵੱਧ ਹੁਨਰ,
ਜ਼ਰੂਰੀ ਹੈ। ਜਦੋਂ ਨੂੰ ਬੰਦਾ ਪੜ੍ਹ ਕੇ ਬੀ ਏ ਐਮ ਏ ਕਰੂਗਾ, ਉਦੋਂ ਨੂੰ ਬੰਦਾ ਰੁਪਈਏ ਕਮਾ ਲੂਗਾ।
ਸਕਿੱਲ, ਉਹਦੇ ਕੋਲੇ ਕੋਈ ਨਾ ਕੋਈ ਸਕਿੱਲ ਹੋਣੀ ਚਾਹੀਦੀ ਹੈ ਬੱਚੇ ਨਹੀਂ।
ਹੋਣੀ ਚਾਹੀਦੀ ਹੈ ਜੀ। ਹੁਣ ਜੇ ਤੁਸੀਂ ਕਹੋ I T I ਕਰਾ ਦਿਆਂਗੇ, ਉਹਦੇ 'ਚ ਮਕੈਨੀਕਲ ਰਖਾ ਦਿਆਂਗੇ, ਉਹਦੇ 'ਚ ਫਲਾਨਾ ਰਖਾ ਦਿਆਂਗੇ, ਉਹਦੇ ਨਾਲ ਕੁਛ ਨਹੀਂ ਹੁੰਦਾ ਬਾਬਾ।
ਹੂੰ
ਜਿਹੜਾ ਆਪ ਪ੍ਰੈਕਟੀਕਲ ਕਰਨਾ ਨਾ, ਉਹ ਗੱਲ ਵੱਖਰੀ ਹੈ ਯਾਰ, ਹਨਾ?
ਹੂੰ ਬਿਲਕੁਲ ਸਹੀ ਗੱਲ।
ਠੀਕ ਹੈ ਜੀ। ਤੇ ਮੈਂ ਮਾਫੀ ਚਾਹੁੰਦਾ ਜਿਹੜਾ ਬਲੌਗ ਨਹੀਂ ਪਿਆ, ਕਿਉਂਕਿ ਬਿਮਾਰ ਬਹੁਤ ਜ਼ਿਆਦਾ ਸੀ ਮੈਂ।
ਹੂੰ ਹੂੰ ਹੂੰ
ਤੇ ਹੁਣ ਆਪਾਂ ਕੱਲ੍ਹ ਤੋਂ ਰੈਗੂਲਰ ਬਲੌਗ ਪਾਵਾਂਗੇ, ਠੀਕ ਹੈ?
ਹੂੰ ਹੂੰ
ਤੇ ਰੈਗੂਲਰ ਹੀ ਬਲੌਗ ਆਉਣਗੇ। ਕੱਲ੍ਹ ਨੂੰ ਆਪਾਂ ਹੈਪੀ ਮਾਲਾ, ਸਾਡੇ ਸਤਿਕਾਰਯੋਗ ਭਰਾ, ਟੂਰਨਾਮੈਂਟ ਹੈ ਮਾਲੇ, ਉਹਨਾਂ ਨੇ ਬੁਲਾਇਆ।
ਹੂੰ
ਤੇ ਅੱਜ ਹੁਣ ਤੁਹਾਡੇ ਕੋਲ ਵੀਡੀਓ ਆਈ ਆ, ਹਨਾ? ਅੱਜ ਮੈਂ ਗਿਆਰਾਂ ਤੋਂ ਸਾਢੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਉੱਥੇ ਹੋਊਂਗਾ ਮਾਲਾ, ਵੱਡੇ ਮਾਲੇ, ਠੀਕ ਹੈ?
ਹੂੰ
ਜੇ ਕੋਈ ਭਰਾ ਨੇੜੇ ਕੋਈ ਮਿਲਣਾ ਚਾਹੁੰਦਾ ਹੋਵੇ ਤਾਂ ਵੱਡੇ ਮਾਲੇ ਟੂਰਨਾਮੈਂਟ ਤੇ ਆ ਸਕਦਾ, ਉੱਥੇ ਮਿਲ ਲਾਂਗੇ ਆਪਾਂ।
ਹੂੰ
ਤੇ ਬਾਕੀ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਹੋਵੇ ਤਾਂ ਮਾਫੀ ਚਾਹੁੰਦੇ ਆ।
ਹੂੰ।
ਤੇ ਕੱਲ੍ਹ ਤੋਂ ਬਲੌਗ ਵਾਲੀ ਗਲਤੀ ਨਹੀਂ ਹੋਊਗੀ, ਠੀਕ ਹੈ ਜੀ? ਤੇ ਬਾਕੀ ਕੱਲ੍ਹ ਨੂੰ ਬਲੌਗ 'ਚ ਮਿਲਦੇ ਆਂ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।